ਕਿਉਂ ਇਤਰਾਜ਼ ਹੈ ਤੁਹਾਨੂੰ ਪੋਲਟਰੀ ਫਾਰਮ ਤੋਂ?
ਪੋਲਟਰੀ ਫਾਰਮ ਤੋਂ ਇਹ ਹੈ ਜੀ, ਕੱਲ੍ਹ ਮੱਖੀ, ਹਵਾ ਦਾ ਪ੍ਰਦੂਸ਼ਣ ਦਾ ਜੋ ਹੈਗਾ, ਇਹਨਾਂ ਨੂੰ ਬਿਮਾਰੀ ਆ, ਕਦੇ ਕੋਈ ਬਿਮਾਰੀ ਆਉਂਦੀ ਆ, ਕਦੇ ਕੋਈ ਆਉਂਦੀ ਆ, ਇਸ ਕਰਕੇ ਪਿੰਡ ਦਾ ਬਚਾਅ ਕਰਨਾ ਚਾਹੁੰਦੇ ਹਾਂ।
ਬਿਮਾਰੀ ਪੈਣ ਦਾ ਖਤਰਾ, ਮੱਖੀ ਆਊ ਸਾਰੇ ਪਿੰਡ 'ਚ, ਰੋਟੀਆਂ ਕਿਵੇਂ ਖਾਵਾਂਗੇ ਅਸੀਂ? ਕਿਵੇਂ ਬੁੜੀਆਂ ਆਟਾ ਗੁੰਨ੍ਹਣਗੀਆਂ, ਵਿੱਚੇ ਮੱਖੀਆਂ ਗੁੰਨੀਆਂ ਜਾਣਗੀਆਂ।
ਦੇ ਵਿੱਚ ਸੰਤ ਕਬੀਰ ਚ ਬੱਚੇ ਪੰਜ ਪਿੰਡਾਂ ਦੇ ਪੜ੍ਹਦੇ ਨੇ, ਸਾਡੇ ਵੀ ਪੜ੍ਹਦੇ ਨੇ ਨਗਰ ਦੇ। ਫਿਰ ਨੇੜੇ ਸਾਡੇ ਮੰਦਰ, ਸ਼ਿਵ ਮੰਦਰ, ਹਰੇਕ ਤਰ੍ਹਾਂ ਉਸੇ ਨੂੰ ਇਕੱਠ ਹੁੰਦਾ ਬਹੁਤ ਜ਼ਿਆਦਾ, ਉੱਥੇ ਵੀ ਸਮੱਸਿਆ ਆਉਣੀ ਆ ਸਾਨੂੰ ਲੰਗਰ ਚਲਾਉਣ ਦੀ।
ਤਹਿਸੀਲਦਾਰ ਸਾਹਿਬ ਕੋਲ ਆਪਣੇ ਗਏ ਆ, ਐਸਡੀਐਮ ਸਾਹਿਬ ਕੋਲ ਗਏ ਆ ਸਾਰੇ। ਐਸਡੀਐਮ ਸਾਹਿਬ ਉੱਦਣ ਦਾ ਪਟਵਾਰੀ ਕਹਿੰਦੇ ਅਸੀਂ ਤੈਂ ਨੌਕਰੀ ਕਰਨੀ ਹੈ ਕਿ ਨਹੀਂ, ਵੀ ਮੈਂ ਸਾਈਨ ਕਰ ਦਵਾਂ ਤੈਨੂੰ ਹੁਣੇ ਪਰ ਸਸਪੈਂਡ ਕਰ ਦੂੰਗਾ ਮੈਂ।
ਦੁਸ਼ਮਣ ਨਹੀਂ ਹੈਗੇ ਜਿਹੜੇ ਬੰਦੇ ਨੇ ਇਹ ਪੋਲਟਰੀ ਫਾਰਮ ਖੋਲ੍ਹਿਆ। ਅਸੀਂ ਉਹਦੇ ਕਾਰੋਬਾਰ ਦੇ ਅਗੇਂਸਟ ਨਹੀਂ ਹੈਗੇ ਵੀ ਨਾ ਕਰੇ ਕੰਮ ਉਹ। ਅਸੀਂ ਤਾਂ ਸਿਰਫ ਇਹ ਹੈ, ਜੇ ਕੋਈ ਇੱਕ ਨਿਯਮ ਬਣਿਆ ਹੈ, ਨਿਯਮ ਦੇ ਅਨੁਸਾਰ ਬੰਦਾ ਕੰਮ ਕਰ ਲਵੇ।
ਸਭ ਗਾਈਡਲਾਈਨ ਦੇ ਅਕੋਰਡਿੰਗ ਬਣਿਆ ਹੋਇਆ। ਦੂਜਾ 5000 ਤੋਂ ਥੱਲੇ ਮੇਰਾ ਚੂਚਾ, ਜਿਹਦੇ ਲਈ NOC ਲਈ ਨਹੀਂ ਚਾਹੀਦੀ।
ਅਸੀਂ ਐਸਡੀਐਮ ਸਾਹਿਬ ਨੂੰ ਮਿਲੇ ਆ, ਅਸੀਂ ਉਹਨਾਂ ਨੂੰ ਦੱਸਿਆ ਵੀ ਇੱਦਾਂ ਇੱਦਾਂ ਕਰਕੇ ਗੱਲ ਆ ਜਿਹੜੀ ਤੁਹਾਡੀ ਗੱਲ ਸੀ। ਉਹ ਕਹਿੰਦੇ ਜਤਿੰਦਰ ਸਿੰਘ ਨੂੰ ਮਿਲੋ, ਕਲਰਕ ਆ ਸਾਡੇ, ਉਹਨੂੰ ਅਸੀਂ ਮਿਲੇ, ਉਹਨੇ ਸਾਨੂੰ ਕੋਈ ਸੌ ਪੂਣੀ ਨਹੀਂ ਦਿੱਤੀ, ਨਾ ਕੋਈ ਸਾਨੂੰ ਰਸਤਾ ਦਿੱਤਾ।
ਅਬਵ 5000 ਲਈ NOC ਚਾਹੀਦੀ ਆ। ਜੋ NOC ਲਈ ਗਾਈਡਲਾਈਨ ਚਾਹੀਦੀ ਆ, ਉਹਦੇ ਅਕੋਰਡਿੰਗ ਹੀ ਮੇਰਾ ਬਣਿਆ ਹੋਇਆ।
ਵਿਧਾਨ ਸਭਾ ਹਲਕਾ ਸਮਰਾਲੇ ਦੇ ਪਿੰਡ ਸਮਸਪੁਰ ਦੇ ਵਿੱਚ ਆ, ਜਿੱਥੇ ਪਿੰਡ ਦੀ ਪੰਚਾਇਤ, ਪਿੰਡ ਦੇ ਜਿਹੜੇ ਲੋਕ ਸਾਡੇ ਨਾਲ ਨੇ, ਜਿਨ੍ਹਾਂ ਦਾ ਦੋਸ਼ ਹੈ ਕਿ ਗਵਾਂਢੀ ਪਿੰਡ ਦੇ ਕੁਝ ਲੋਕ ਨੇ ਜਿਹੜੇ ਪਿੰਡ ਦੀ ਹਦੂਦ ਦੇ ਅੰਦਰ ਘਰਾਂ ਦੇ ਨੇੜੇ ਸਾਰੇ ਨਿਯਮਾਂ ਦੀਆਂ ਧੱਜੀਆਂ ਉਡਾ ਕੇ ਪੋਲਟਰੀ ਫਾਰਮ ਬਣਾ ਰਹੇ ਨੇ, ਜਿਹਨੇ ਕਰਕੇ ਇਹਨਾਂ ਦੇ ਜਿਹੜਾ ਜਨਜੀਵਨ ਹੈ ਉਹ ਪ੍ਰਭਾਵਿਤ ਹੋ ਰਿਹਾ। ਕੈਮਰਾਮੈਨ ਨੂੰ ਕਹੂੰਗਾ ਇੱਕ ਵਾਰ ਤਸਵੀਰਾਂ ਦਿਖਾ ਦੇਵੇ। ਉਹ ਸਾਹਮਣੇ ਤੁਸੀਂ ਪੋਲਟਰੀ ਫਾਰਮ ਦੇਖ ਸਕਦੇ ਹੋ ਤੇ ਇੱਧਰ ਸਾਹਮਣੇ ਕੈਮਰਾਮੈਨ ਨੂੰ ਕਹੂੰਗਾ ਪੋਲਟਰੀ ਫਾਰਮ ਦਿਖਾ ਦੇਵੇ। ਇੱਧਰ ਸ਼ਮਸ਼ਾਨ ਘਾਟ ਹੈ ਤੇ ਸ਼ਿਵ ਮੰਦਰ ਹੈ। ਇੱਧਰ ਤੁਸੀਂ ਦੇਖ ਸਕਦੇ ਹੋ ਸ਼ਿਵ ਮੰਦਰ ਹੈ, ਸ਼ਮਸ਼ਾਨ ਘਾਟ ਹੈ ਤੇ ਨਾਲ ਹੀ ਇੱਕ ਸਕੂਲ ਹੈ ਜਿੱਥੇ ਤਿੰਨ ਚਾਰ ਪਿੰਡਾਂ ਦੇ ਬੱਚੇ ਪੜ੍ਹਦੇ ਨੇ ਤੇ ਇੱਧਰ ਘਰ ਹੈ, ਇੱਧਰ ਘਰ ਹੈ। ਇੱਕ ਵਾਰ ਫੇਰ ਤਸਵੀਰਾਂ ਦਿਖਾ ਦਿੰਦੇ ਆ। ਆਹ ਇੱਧਰ ਸਮਸਪੁਰ ਪਿੰਡ ਹੈ ਜਿਹਦਾ ਘਰ ਦਿਖਾ ਰਹੇ ਹਾਂ ਤੁਹਾਨੂੰ। ਇੱਧਰ ਕੈਮਰਾਮੈਨ ਨੂੰ ਕਹੂੰਗਾ ਉਹ ਸ਼ਮਸ਼ਾਨ ਘਾਟ ਤੇ ਸ਼ਿਵ ਮੰਦਰ ਦਿਖਾ ਦੇਵੇ ਤੇ ਆਹ ਸਾਹਮਣੇ ਨਜ਼ਰ ਆਉਂਦਾ ਪੋਲਟਰੀ ਫਾਰਮ ਜਿਹਦੇ ਤੇ ਇਤਰਾਜ਼ ਹੈ ਪਿੰਡ ਵਾਲਿਆਂ ਨੂੰ। ਆਹ ਤਸਵੀਰਾਂ ਦੇਖ ਸਕਦੇ ਹੋ ਤੁਸੀਂ, ਜਿਹੜੇ ਪਿੰਡ ਵਾਸੀ ਇਤਰਾਜ਼ ਕਰਦੇ ਆ, ਕਹਿੰਦੇ ਨਾਲ ਹੀ ਆ Saint Kabir Public Senior Secondary School ਹੈ ਰਾਜੇਵਾਲ ਤੇ ਕੁੱਲੇਵਾਲ ਦਾ। ਇੱਥੋਂ ਜਿਹੜੇ ਸੜਕ ਦੇ ਉੱਤੋਂ ਬੱਚੇ ਛੋਟੇ ਛੋਟੇ ਜਾਂਦੇ ਨੇ, ਜੇ ਮੱਖੀਆਂ ਮੱਛਰ ਹੋਣਗੇ ਤਾਂ ਇਹਨਾਂ ਦੇ ਸਿਹਤ ਨਾਲ ਖਿਲਵਾੜ ਹੋ ਸਕਦਾ, ਸਿਹਤ ਵੀ ਖਰਾਬ ਹੋ ਸਕਦੀ ਹੈ। ਪਿੰਡ ਵਾਸੀਆਂ ਦਾ ਇਤਰਾਜ਼ ਹੈ। ਪਿੰਡ ਦੇ ਸਾਬਕਾ ਸਰਪੰਚ ਵੀ ਸਾਡੇ ਨਾਲ ਨੇ ਤੇ ਮੌਜੂਦਾ ਸਰਪੰਚ ਵੀ ਸਾਡੇ ਨਾਲ ਨੇ। ਕਿਹਾ ਜਾ ਸਕਦਾ ਕਿ ਪਿੰਡ ਹੈ ਜਿਹੜਾ ਪੋਲਟਰੀ ਫਾਰਮ ਦੇ ਮੁੱਦੇ ਤੇ ਇੱਕ ਮੱਤ ਹੈ। ਗੱਲਬਾਤ ਕਰਦੇ ਹਾਂ, ਸਾਬਕਾ ਸਰਪੰਚ ਸਾਹਿਬ ਸਾਡੇ ਨਾਲ ਨੇ। ਸਰਪੰਚ ਸਾਹਿਬ, ਕੀ ਨਾਮ ਹੈ ਤੁਹਾਡਾ?
ਗੁਰਮੀਤ ਸਿੰਘ ਜੀ।
ਕਿਉਂ ਇਤਰਾਜ਼ ਹੈ ਤੁਹਾਨੂੰ ਪੋਲਟਰੀ ਫਾਰਮ ਤੋਂ?
ਪੋਲਟਰੀ ਫਾਰਮ ਤੋਂ ਇਹ ਹੈ ਜੀ, ਕੱਲ੍ਹ ਮੱਖੀ, ਹਵਾ ਦਾ ਪ੍ਰਦੂਸ਼ਣ ਦਾ ਜੋ ਹੈਗਾ, ਇਹਨਾਂ ਨੂੰ ਬਿਮਾਰੀ ਆ, ਕਦੇ ਕੋਈ ਬਿਮਾਰੀ ਆਉਂਦੀ ਆ, ਕਦੇ ਕੋਈ ਆਉਂਦੀ ਆ। ਇਸ ਕਰਕੇ ਪਿੰਡ ਦਾ ਬਚਾਅ ਕਰਨਾ ਚਾਹੁੰਦੇ ਹਾਂ ਅਸੀਂ।
ਨਿਯਮ ਕੀ ਕਹਿੰਦੇ ਆ? ਨਿਯਮ ਬਣ ਸਕਦਾ, ਨਹੀਂ ਬਣ ਸਕਦਾ? ਤੁਸੀਂ ਕੀਤਾ ਪਤਾ ਕਿ ਜੇ ਬਣ ਸਕਦਾ ਜਾਂ ਨਹੀਂ ਬਣ ਸਕਦਾ, ਕਿਉਂ ਨਹੀਂ ਬਣ ਸਕਦਾ?
ਅਸੀਂ ਪ੍ਰਦੂਸ਼ਣ ਬੋਰਡ ਤੋਂ ਪਤਾ ਕੀਤਾ ਸੀਗਾ ਜੀ, ਉਹ ਕਹਿੰਦੇ ਜੀ 500 ਮੀਟਰ ਤੋਂ ਬਾਹਰ ਬਣ ਸਕਦਾ, ਪਰ ਇਹ 445 ਮੀਟਰ ਆ ਜੋ ਕਿ ਅੰਦਰ ਆ। ਇਸ ਲਈ ਸਾਨੂੰ ਇਤਰਾਜ਼ ਆ ਵੀ ਇਹ ਬਾਹਰ ਹੁੰਦਾ ਸਾਨੂੰ ਕੋਈ ਇਤਰਾਜ਼ ਨਹੀਂ ਸੀਗਾ, ਅੰਦਰ ਆ ਇਸ ਕਰਕੇ ਸਾਨੂੰ ਇਤਰਾਜ਼ ਆ ਜੀ।
ਤੁਹਾਨੂੰ ਕਿਵੇਂ ਪਤਾ ਲੱਗਿਆ ਵੀ ਜਿੰਨੇ ਸੌ ਮੀਟਰ ਹੋਣਾ ਚਾਹੀਦਾ ਉਨੇ ਮੀਟਰ ਨਹੀਂ ਹੈਗਾ?
ਅਸੀਂ ਮਿਣਤੀ ਕਰਵਾਈ ਜੀ ਪਟਵਾਰੀ ਸਾਹਿਬ ਨੂੰ ਲਿਆ ਕੇ, ਪਰ ਉਹ ਸਹੀ ਰਿਪੋਰਟ ਨਹੀਂ ਦੇ ਰਹੇ। ਉਹ
ਕਿਹੜਾ ਪਟਵਾਰੀ ਹੈ?
ਅਮਾਨਦੀਪ ਸਿੰਘ। ਅਮਾਨਦੀਪ।
ਹੈ ਅਮਨਦੀਪ ਸਿੰਘ ਜੀ।
ਅਮਾਨਦੀਪ।
ਇਮਾਨਦੀਪ ਸਿੰਘ ਪਟਵਾਰੀ ਹੈ ਤੇ ਇਮਾਨਦਾਰੀ ਨਾਲ ਤੁਹਾਨੂੰ ਰਿਪੋਰਟ ਨਹੀਂ ਦਿੰਦੇ ਫਿਰ।
ਨਹੀਂ ਦਿੰਦੇ।
ਬਿਲਕੁਲ ਨਹੀਂ ਦੇ ਰਿਹਾ ਜੀ। ਉਹ ਘੁਮਾ ਕੇ ਕਦੇ ਰਾਹ ਨੂੰ ਘੁਮਾ ਕੇ ਦੇ ਰਿਹਾ ਜੀ, ਕਦੇ ਕਿਵੇਂ। ਪਰ ਅਸੀਂ ਕਹਿੰਦੇ ਵੀ ਜਿਹੜੀ ਸਿੱਧੀ ਆ ਡਾਇਰੈਕਸ਼ਨ ਉਹਦੀ ਸਾਨੂੰ ਰਿਪੋਰਟ ਦਿੱਤੀ ਜਾਵੇ।
ਮਿਲ ਕੇ ਵੀ ਗਿਆ ਸਿੱਧੀ ਉਹ।
ਜਿਹੜੀ ਮਿਣਤੀ ਸਾਡੀ 5 ਤਰੀਕ 6ਵੇਂ ਮਹੀਨੇ ਦੀ ਨੂੰ ਹੋਈ ਆ, ਅਸੀਂ ਉਹ ਰਿਪੋਰਟ ਮੰਗਦੇ ਹਾਂ।
ਕੁਝ ਹੋਰ ਵੀ ਪਿੰਡ ਦੇ ਸਾਡੇ ਨਾਲ ਨੇ। ਬਾਈ ਜੀ, ਕੀ ਨਾਮ ਹੈ ਤੁਹਾਡਾ?
ਬਲਜੀਤ ਸਿੰਘ ਆ ਜੀ।
ਕੀ ਕਹਿਣਾ ਚਾਹੁੰਦੇ ਹੋ, ਕਿਉਂ ਨਹੀਂ ਬਣਨ ਦੇਣਾ ਚਾਹੁੰਦੇ ਪੋਲਟਰੀ ਫਾਰਮ?
ਸਾਨੂੰ ਇਤਰਾਜ਼ ਆ ਜੀ, ਬਿਮਾਰੀ ਪੈਣ ਦਾ ਖਤਰਾ ਜੀ। ਉਰੇ ਬਹੁਤ ਬੱਚੇ ਇੱਥੇ ਸਾਡੇ ਪਿੰਡ 'ਚ ਰਹਿ ਰਹੇ ਨੇ, ਬਾਕੀ ਸਕੂਲ ਦੇ ਵਿੱਚ ਸੰਤ ਕਬੀਰ 'ਚ ਬੱਚੇ ਪੰਜ ਪਿੰਡਾਂ ਦੇ ਪੜ੍ਹਦੇ ਨੇ, ਸਾਡੇ ਵੀ ਪੜ੍ਹਦੇ ਨੇ ਨਗਰ ਦੇ। ਫਿਰ ਨੇੜੇ ਸਾਡੇ ਮੰਦਰ, ਸ਼ਿਵ ਮੰਦਰ, ਹਰੇਕ ਤਰ੍ਹਾਂ ਉਰਸੀ ਨੂੰ ਇਕੱਠ ਹੁੰਦਾ ਬਹੁਤ ਜ਼ਿਆਦਾ, ਉੱਥੇ ਵੀ ਸਮੱਸਿਆ ਆਉਣੀ ਆ ਸਾਨੂੰ ਲੰਗਰ ਚਲਾਉਣ ਦੀ। ਕਿਹੜੀ ਮੱਖੀ ਯਾਰ ਉਹਦੀ ਬਿਮਾਰੀ ਦਾ ਖਤਰਾ, ਸਾਡੇ ਸਾਰੇ ਬੱਚਿਆਂ ਨੂੰ ਲੰਗਰ 'ਚ ਛਕਣਗੇ ਕਿ ਉੱਥੇ ਬਿਮਾਰੀ ਦੇ ਸ਼ਿਕਾਰ ਹੋਣਗੇ। ਅਤੇ ਇਸ ਕਰਕੇ ਅਸੀਂ ਬੇਨਤੀ ਕਰਦੇ ਹਾਂ ਵੀ ਸਾਨੂੰ ਪਟਵਾਰੀ ਆਈ ਗਈ ਨਹੀਂ ਦਿੰਦਾ। ਜਿਹੜੀ ਮਿਣਤੀ ਆ ਸਹੀ 5 ਤਰੀਕ ਨੂੰ ਹੋਈ ਆ, ਉਹਦੀ ਸਾਨੂੰ ਕਾਪੀ ਨਹੀਂ ਦੇ ਰਹੇ।
ਨਹੀਂ, ਜਦੋਂ ਉਹਨੇ ਕਾਪੀ ਨਹੀਂ ਦਿੱਤੀ, ਮਿਣਤੀ ਨਹੀਂ ਸਹੀ ਕੀਤੀ, ਤੁਸੀਂ ਸੀਨੀਅਰ ਅਧਿਕਾਰੀਆਂ ਨੂੰ ਸ਼ਿਕਾਇਤ ਕੀਤੀ ਕੋਈ?
ਬਹੁਤ ਸ਼ਿਕਾਇਤ ਕਰੀ ਆ, SDM ਕੋਲ ਵੀ ਗਏ ਆ, ਤਹਿਸੀਲਦਾਰ ਦੇ ਵੀ ਗਏ ਆ, ਸਾਰਿਆਂ ਕੋਲ ਬੇਨਤੀ ਇਹੀ ਕਰਦੇ ਆ ਵੀ ਸਾਨੂੰ ਅਸਲੀ ਕਾਪੀ ਦਿੱਤੀ ਜਾਵੇ।
ਇਹ ਪਿੰਡ ਦੇ ਲੋਕ ਆ ਜਿਹੜੇ ਕਹਿੰਦੇ ਆ ਬਿਮਾਰੀਆਂ ਦਾ ਖਤਰਾ ਹੈ, ਪੋਲਿਊਸ਼ਨ ਦਾ ਖਤਰਾ ਹੈ, ਕਿਉਂਕਿ ਮੰਦਿਰ ਹੈ, ਲੰਗਰ ਉੱਥੇ ਲੱਗਦਾ, ਮੱਛਰ ਮੱਖੀ ਆਊਗੀ ਜਿਹਨਾਂ ਨਾਲ ਇਹਨਾਂ ਨੂੰ ਬਿਮਾਰੀਆਂ ਹੋ ਸਕਦੀਆਂ। ਕੁਝ ਹੋਰ ਵੀ ਸਾਡੇ ਨਾਲ ਨੇ। ਬਾਈ ਜੀ, ਕੀ ਨਾਮ ਹੈ ਤੁਹਾਡਾ?
ਮੈਨੂੰ ਕਸ਼ਮੀਰਾ ਸਿੰਘ ਜੀ।
ਕੀ ਕਹਿਣਾ ਚਾਹੁੰਦੇ ਹੋ?
ਅਸੀਂ ਵੀ ਇਹੀ ਗੱਲ ਕਹਿਣਾ ਚਾਹੁੰਦੇ ਹਾਂ ਵੀ ਇਹਦਾ ਬਿਮਾਰੀ ਪੈਣ ਦਾ ਖਤਰਾ, ਮੱਖੀ ਆਊ, ਸਾਰੇ ਪਿੰਡ 'ਚ ਰੋਟੀਆਂ ਕਿਵੇਂ ਖਾਵਾਂਗੇ ਅਸੀਂ, ਕਿਵੇਂ ਬੁੜੀਆਂ ਆਟਾ ਗੁੰਨ੍ਹਣਗੀਆਂ, ਵਿੱਚੇ ਮੱਖੀਆਂ ਗੁੰਨੀਆਂ ਜਾਣਗੀਆਂ।
ਤੁਸੀਂ ਇਲਾਕੇ ਦੇ MLA ਨਾਲ ਸੰਪਰਕ ਕੀਤਾ ਜਾਂ ਹੋਰ ਸੀਨੀਅਰ ਲੀਡਰਾਂ ਦੇ ਨਾਲ ਕਿਸੇ ਨਾਲ?
ਨਹੀਂ, ਅਸੀਂ ਤਹਿਸੀਲਦਾਰ ਸਾਹਿਬ ਕੋਲ ਆਪਣੇ ਗਏ ਆ, SDM ਸਾਹਿਬ ਕੋਲ ਗਏ ਆ ਸਾਰੇ। SDM ਸਾਹਿਬ ਉੱਦੋਂ ਦਾ ਪਟਵਾਰੀ ਕਹਿੰਦੇ ਅਸੀਂ ਤੈਂ ਨੌਕਰੀ ਕਰਨੀ ਹੈ ਕਿ ਨਹੀਂ, ਵੀ ਮੈਂ ਸਾਈਨ ਕਰ ਦੇਵਾਂ ਤੈਨੂੰ ਹੁਣੇ ਪਰ ਸਸਪੈਂਡ ਕਰ ਦੂੰਗਾ ਮੈਂ, ਐਂ ਕਰਦੇ ਆ। ਪਹਿਲਾਂ ਉਹ ਕਹਿੰਦਾ ਐਂ ਮਿਣ ਕੇ, ਐਂ ਮਿਣ ਕੇ, ਐਂ ਸੜਕ ਸੜਕ ਮਿਲ ਕੇ ਆਇਆ। ਫਿਰ SDM ਸਾਹਿਬ ਨੇ ਉਹਨੂੰ ਕਿਹਾ ਪਟਵਾਰੀ ਨੂੰ, ਕਹਿੰਦਾ ਜਿਹੜੀ ਬਦਬੂ ਆਉਣੀ ਹੈ ਸੜਕ ਸੜਕ ਆਊਗੀ, ਤੂੰ ਸਿੱਧੀ ਮਿਣ ਕੇ ਆ ਕਹਿੰਦਾ।
ਨਹੀਂ, ਜਦੋਂ SDM ਸਾਹਿਬ ਨੇ ਇੰਨੀ ਸਖਤੀ ਨਾਲ ਕਿਹਾ ਤੈਨੂੰ ਸਸਪੈਂਡ ਕਰ ਦੂੰ, ਹੁਣ ਅੱਜ ਜਦੋਂ ਮਿਲ ਕੇ ਆਏ ਤੁਸੀਂ ਕਿਹਾ ਨਹੀਂ ਜੀ ਉਦੋਂ ਤਾਂ ਤੁਸੀਂ ਬੜੇ ਬੜੇ ਗਰਮ ਸੀਗੇ, ਹੁਣ ਕਿਉਂ ਨਹੀਂ ਹੋਈ ਕਾਰਵਾਈ?
ਅਸੀਂ SDM ਸਾਹਿਬ ਨੂੰ ਮਿਲੇ ਆ, ਅਸੀਂ ਉਹਨਾਂ ਨੂੰ ਦੱਸਿਆ ਵੀ ਇੱਦਾਂ ਇੱਦਾਂ ਕਰਕੇ ਗੱਲ ਆ ਜਿਹੜੀ ਤੁਹਾਡੀ ਗੱਲ ਸੀ। ਉਹ ਕਹਿੰਦੇ ਜਤਿੰਦਰ ਸਿੰਘ ਨੂੰ ਮਿਲੋ, ਕਲਰਕ ਆ ਸਾਡੇ, ਉਹਨੂੰ ਅਸੀਂ ਮਿਲੇ, ਉਹਨੇ ਸਾਨੂੰ ਕੋਈ ਸੌ ਪੂਣੀ ਨਹੀਂ ਦਿੱਤੀ, ਨਾ ਕੋਈ ਸਾਨੂੰ ਰਸਤਾ ਦਿੱਤਾ। ਇੱਕ ਉੱਥੇ ਮੈਡਮ ਆ, ਉਹ ਛੁੱਟੀ ਤੇ, ਉਹਦਾ ਨਾਮ ਬਾਈ ਨੇਮ ਤਾਂ ਅਸੀਂ ਉਹਨੂੰ ਜਾਣਦੇ ਨਹੀਂ। ਇਹ ਦੋਵੇਂ ਬੰਦੇ ਤੇ ਐਸਡੀਐਮ ਸਾਹਿਬ, ਸਾਰਾ ਅਮਲਾ ਇਹਨਾਂ ਦਾ ਸਾਨੂੰ ਖਰਾਬ ਕਰ ਰਿਹਾ।
ਲੋਕਾਂ ਦੇ ਸਾਨੂੰ ਕਹਿੰਦੇ।
ਜੋ ਵੀ ਕਰ ਰਿਹਾ, ਜੋ ਕੁਝ ਕਰ ਰਿਹਾ, ਸਰ ਐਸਡੀਐਮ ਦਾ ਅਮਲਾ ਕਰ ਰਿਹਾ।
ਮੌਜੂਦਾ ਸਰਪੰਚ ਸਾਹਿਬ ਵੀ ਸਾਡੇ ਨਾਲ ਨੇ। ਸਰਪੰਚ ਸਾਹਿਬ, ਲੋਕ ਇਤਰਾਜ਼ ਕਰਦੇ ਨੇ, ਤੁਸੀਂ ਨਹੀਂ ਕਿਸੇ ਸੀਨੀਅਰ ਨਾਲ ਗੱਲ ਕੀਤੀ ਜਾਂ ਕਿਹਾ ਕਿਸੇ ਨੂੰ?
ਨਹੀਂ, ਪੂਰੀ ਪੰਚਾਇਤ ਇਹਨਾਂ ਦੇ ਨਾਲ ਆ, ਸਾਰਾ ਪਿੰਡ। ਅਸੀਂ ਵੀ ਪਿੰਡ ਵਾਸੀ ਹਾਂ ਨਾ, ਪੰਚਾਇਤ ਜੋ ਆ ਪਿੰਡ ਦੀ, ਅਸੀਂ ਵੀ ਪਿੰਡ ਦੀ ਗਿਣਤੀ ਚ ਆਉਂਦੇ ਆ। ਅਸੀਂ ਸਿਰਫ ਸਰਕਾਰ ਤੋਂ ਜਾਂ ਡਿਪਾਰਟਮੈਂਟ ਤੋਂ ਸਿਰਫ ਇੱਕੇ ਚੀਜ਼ ਚਾਹੁੰਦੇ ਆ ਵੀ ਜਿਹੜੇ ਮੰਨ ਕੇ ਚੱਲੋ ਰੱਖੇ ਗਏ ਨੇ ਵੀ ਨਿਯਮ ਨੇ, ਜੋ ਨਿਯਮਾਂ ਦੇ ਅਨੁਸਾਰ ਅਸੀਂ ਚਾਹੁੰਦੇ ਆ। ਅਸੀਂ ਕੋਈ ਦੁਸ਼ਮਣ ਨਹੀਂ ਹੈਗੇ ਜਿਹੜੇ ਬੰਦੇ ਨੇ ਇਹ ਪੋਲਟਰੀ ਫਾਰਮ ਖੋਲ੍ਹਿਆ, ਅਸੀਂ ਉਹਦੇ ਕਾਰੋਬਾਰ ਦੇ ਅਗੇਂਸਟ ਨਹੀਂ ਹੈਗੇ ਵੀ ਨਾ ਕਰੇ ਕੰਮ ਉਹ। ਅਸੀਂ ਤਾਂ ਸਿਰਫ ਇਹ ਹੈ, ਜੇ ਕੋਈ ਇੱਕ ਨਿਯਮ ਬਣਿਆ ਹੈ, ਨਿਯਮ ਦੇ ਅਨੁਸਾਰ ਬੰਦਾ ਕੰਮ ਕਰ ਲਵੇ। ਸਾਨੂੰ ਸਾਡੇ ਨਿਯਮ ਲਈ ਜੋ ਮਿਣਤੀ ਗਿਣਤੀ ਕਰੀ ਆ, ਉਹ ਤੇ ਢੁਕਵਾਂ ਸਾਨੂੰ ਹੱਲ ਮਿਲੇ। ਅਸੀਂ ਮੌਜੂਦਾ ਅਫਸਰਾਂ ਕੋਲ ਜਾ ਸਕਦੇ ਹਾਂ, ਮੌਜੂਦਾ ਅਫਸਰਾਂ ਕੋਲ ਗਏ ਹਾਂ ਅਸੀਂ ਔਰ ਹੁਣ ਵੀ ਜਾਈ ਜਾਂਦੇ ਹਾਂ, ਐ ਨਹੀਂ ਟਿੱਕੇ ਨਹੀਂ ਬੈਠੇ ਅਸੀਂ। ਬਸ ਸਾਡਾ ਮਤਲਬ ਇਹ ਹੈ ਵੀ ਸਾਨੂੰ ਸਾਡਾ ਮਨ ਕਢਾਉਣ ਵੀ ਇਹ ਜਿਹੜੀ ਮਿਣਤੀ ਹੈ ਤੁਹਾਡੀ ਇੱਦਾਂ ਹੋਣੀ ਹੈ। ਜੇ ਬਾਇਆ ਰੋਡ ਕਰਨੀ ਆ ਜਾਂ ਪੋਲਿਊਸ਼ਨ ਜਾਂ ਹਵਾ ਬਾਇਆ ਰੋਡ ਆਉਂਦੀ ਆ ਤਾਂ ਉਹਨੂੰ ਸੈਟੀਸਫਾਈ ਕਰ ਦੇਣ ਇੱਦਾਂ। ਅਸੀਂ ਕੁਛ ਨਹੀਂ ਚਾਹੁੰਦੇ ਇਦੋਂ ਵੱਧ। ਉਹ ਸ਼ਖਸ ਨਾਲ ਸਾਡੀ ਕੋਈ ਜਾਤੀ ਰੰਜਿਸ਼ ਨਹੀਂ ਹੈਗੀ, ਨਾ ਪਿੰਡ ਦੀ ਕੋਈ ਜਾਤੀ ਰੰਜਿਸ਼ ਹੈ, ਨਾ ਇੱਥੇ ਦੀ ਪੰਚਾਇਤ ਦੀ ਕੋਈ ਜਾਤੀ ਰੰਜਿਸ਼ ਹੈ। ਅਸੀਂ ਤਾਂ ਇਹੀ ਚਾਹੁੰਦੇ ਹਾਂ, ਆਫੀਸ਼ੀਅਲ ਡਿਪਾਰਟਮੈਂਟ ਕੋਲ ਜਾ ਸਕਦੇ ਹਾਂ ਅਸੀਂ ਤਾਂ ਨਾ, ਫਲਾਨੇ ਕੋਲ ਜਾਂਦੇ ਹਾਂ ਅਸੀਂ। ਪਹਿਲਾਂ ਸਾਰੇ ਸਿਹਤ ਵਿਭਾਗ ਕੋਲ ਅਸੀਂ ਜਾਏ, ਅਸੀਂ ਮੰਤਰੀ ਸਾਹਿਬ ਮੁੱਖ ਮੰਤਰੀ ਨੂੰ ਚਿੱਠੀ ਕੱਢੀ ਹੈ। ਅਸੀਂ ਕੋਈ ਐ ਨਹੀਂ, ਅਸੀਂ ਤਾਂ ਜਿਹੜਾ ਮੰਨ ਕੇ ਚਲੋ ਜਦ ਸਾਨੂੰ ਪਤਾ ਲੱਗਿਆ ਵੀ ਐਦਾਂ ਐਦਾਂ ਕਰਕੇ ਆ ਨਿਯਮ ਨੇ, 500 ਮੀਟਰ ਦਾਇਰਾ ਜਾਂ ਰੋਡ ਕਿੰਨੀ ਦੂਰ ਚਾਹੀਦਾ ਜਾਂ ਪਾਣੀ, ਉਹ ਸਾਰੇ ਦੇਖ ਕੇ ਹੀ ਚੱਲੇ ਹਾਂ। ਬਟ ਸਾਡਾ ਪਿੰਡ ਜਿਹੜਾ ਹੈ ਉਹ ਉਹਨਾਂ ਦੀ ਪਮਾਇਸ਼ ਦੇ ਅੰਦਰ ਆਉਂਦਾ, ਉਸ ਢੰਗ ਨਾਲ ਤਾਂ ਪੋਲਟਰੀ ਫਾਰਮ ਲੱਗ ਨਹੀਂ ਸਕਦਾ।
ਇਹ ਸਾਡੇ ਨਾਲ ਪਿੰਡ ਦੇ ਸਰਪੰਚ ਸੀ, ਕੁਝ ਹੋਰ ਮੋਤਬਰੀ ਹੈ, ਕਹਿੰਦੇ ਅਸੀਂ ਕੋਈ ਦੁਸ਼ਮਣ ਨਹੀਂ, ਜਿਹੜਾ ਬੰਦਾ ਬਿਜ਼ਨਸ ਕਰ ਰਿਹਾ ਨਿਯਮਾਂ ਦੇ ਹਿਸਾਬ ਨਾਲ ਹੋਣਾ ਚਾਹੀਦਾ, ਜੋ ਨਿਯਮ ਕਹਿੰਦੇ ਨੇ, ਜੋ ਰੂਲ ਕਹਿੰਦੇ ਨੇ ਉਸ ਅਨੁਸਾਰ ਹੋਵੇ। ਮੁੱਖ ਮੰਤਰੀ ਨੂੰ ਚਿੱਠੀ ਪਾਤੀ, ਮੰਤਰੀ ਨੂੰ ਪਾਤੀ, ਐਸਡੀਐਮ ਨੂੰ ਮਿਲ ਰਹੇ, ਸੀਨੀਅਰ ਅਧਿਕਾਰੀਆਂ ਨੂੰ ਮਿਲ ਰਹੇ, ਪਰ ਕਿਤੇ ਵੀ ਸੁਣਵਾਈ ਨਹੀਂ ਹੁੰਦੀ। ਪਿੰਡ ਵਾਲੇ ਇਤਰਾਜ਼ ਕਰਦੇ ਨੇ ਤੇ ਇਹ ਪੋਲਟਰੀ ਫਾਰਮ ਦੇ ਜਿਹੜੇ ਓਨਰ ਨੇ ਉਹ ਵੀ ਸਾਡੇ ਨਾਲ ਨੇ। ਬਾਈ ਜੀ, ਪਿੰਡ ਵਾਲੇ ਤੁਹਾਡੇ ਤੇ ਇਤਰਾਜ਼ ਕਰਦੇ ਆ, ਤੁਸੀਂ ਨਿਯਮਾਂ ਦੇ ਉਲਟ ਬਣਾਤਾ ਹੈ ਪੋਲਟਰੀ ਫਾਰਮ।
ਸਭ ਨੂੰ ਪਹਿਲਾਂ ਸਤਿ ਸ੍ਰੀ ਅਕਾਲ ਜੀ। ਤੇ ਮੇਰਾ ਸਭ ਗਾਈਡਲਾਈਨ ਦੇ ਅਕੋਰਡਿੰਗ ਬਣਿਆ ਹੋਇਆ। ਦੂਜਾ 5000 ਤੋਂ ਥੱਲੇ ਮੇਰਾ ਚੂਚਾ, ਜਿਹਦੇ ਲਈ NOC ਲਈ ਨਹੀਂ ਚਾਹੀਦੀ, ਅਬਵ 5000 ਲਈ NOC ਚਾਹੀਦੀ ਆ। ਜੋ NOC ਲਈ ਗਾਈਡਲਾਈਨ ਚਾਹੀਦੀ ਆ, ਉਹਦੇ ਅਕੋਰਡਿੰਗ ਹੀ ਮੇਰਾ ਬਣਿਆ ਹੋਇਆ ਤੇ NOC ਮੈਂ ਅਪਲਾਈ ਕੀਤੀ ਹੋਈ ਆ। ਉਹ ਮੈਂ ਤੁਹਾਨੂੰ ਰਸੀਦ ਦਿਖਾ ਦਿੰਦਾ ਤੇ ਮੇਰੀ ਮਿਹਨਤੀ ਹੋਈ ਹੋਈ ਆ। ਤੇ ਇਹ ਇੱਕ EC ਇਹਨੂੰ ਕਹਿੰਦੇ ਨੇ, EC ਦਾ ਮਤਲਬ ਐਨਵਾਇਰਮੈਂਟ ਕੰਟਰੋਲ। ਇਹ ਇੱਕ ਐਨਵਾਇਰਮੈਂਟ ਕੰਟਰੋਲ ਹੈਗਾ। ਤੁਸੀਂ ਇੱਥੇ ਕੋਲ ਆ, ਤੁਹਾਨੂੰ ਆਪ ਹੀ ਪਤਾ ਲੱਗ ਜੂ ਕਿ ਕਿੰਨੀ ਕੁ ਸਮੈਲ ਆਉਂਦੀ ਆ ਕਿ ਕਿੰਨੀਆਂ ਕੁ ਮੱਖੀਆਂ ਨੇ।
ਤੇ ਪਰ ਉਹ ਕਹਿੰਦੇ ਜੀ 5000 ਮੀਟਰ ਤੇ ਹੋਣਾ ਚਾਹੀਦਾ, ਇਹਨਾਂ ਦਾ ਪੂਰਾ 5000 ਮੀਟਰ ਦੂਰੀ ਨਹੀਂ।
ਨਹੀਂ ਹੈਗਾ ਜੀ, ਤੁਸੀਂ ਗਲਤ ਬੋਲਦੇ ਹੋ। 500 ਮੀਟਰ ਤੇ ਹੋਣਾ ਚਾਹੀਦਾ ਜੀ ਪਿੰਡ ਤੋਂ। ਇਹ ਪਿੰਡ ਤੋਂ 526 ਮੀਟਰ ਆ, ਜੋ ਮੈਂ ਤੁਹਾਨੂੰ ਦਿਖਾ ਸਕਦਾ। ਤੇ ਉਹ ਡਰਾਉਣ ਨਾਲ ਮੇਰੀ ਮਿਹਨਤੀ ਹੋਈ ਹੋਈ ਆ, ਦੋ ਵਾਰ ਮੇਰੀ ਮਿਹਨਤੀ ਹੋਈ ਹੈ ਪਟਵਾਰੀ ਵੱਲੋਂ, ਇੱਕ ਵਾਰ ਮੇਰੀ ਤਿੰਨ ਵਾਰ ਮਿਹਨਤੀ ਹੋਈ ਹੋਈ ਆ। ਤਿੰਨ ਵਾਰ ਦੇ ਮੈਂ ਤੁਹਾਨੂੰ ਡਾਕੂਮੈਂਟ ਦਿਖਾ ਸਕਦਾ ਇਸ ਕੈਮਰੇ ਦੇ ਉੱਤੇ, ਤੇ ਤੁਸੀਂ ਆਪਣੀ ਉਹ ਦੇਖ ਸਕਦੇ ਹੋ।
ਇਹ ਸਾਡੇ ਨਾਲ ਪੋਲਟਰੀ ਫਾਰਮ ਦੇ ਮਾਲਕ ਨੇ, ਜਿਹੜੇ ਕਹਿੰਦੇ ਕਿ ਅਸੀਂ ਨਿਯਮਾਂ ਦੇ ਅਨੁਸਾਰ ਕੀਤਾ ਹੋਇਆ, ਅਸੀਂ ਸਾਰੀ ਐਨਓਸੀਆਂ ਲਈਆਂ ਹੋਈਆਂ ਨੇ।